ਭੈਰੋ ਮਹੱਲਾ ਪੰਜਵਾਂ। ਸਭ ਤੇ ਊਚ ਜਾ ਕਾ ਨਾਉ,
ਉੱਚਾ ਨਹੀਂ,
ਸਭ ਤੇ ਉੱਚਾ ਜਾ ਕਾ ਨਾਉ।
ਉੱਚਾ ਹੈ ਨਾ, ਸਾਰਿਆਂ ਨਾਲੋਂ ਉੱਚਾ ਜਿਸ ਪਰਮੇਸ਼ਰ ਦਾ ਨਾਮ ਹੈ, ਇਹਦੇ ਬਰਾਬਰ ਬਰਾਬਰ ਜਪ, ਤਪ, ਜੋਗ ਆਦਿਕ ਨਹੀਂ ਪਹੁੰਚ ਸਕਦੇ। ਮਹਾਰਾਜ ਨੇ ਕਿਹਾ, ਜੋਗ ਜਗ ਨਿਹਫਲ ਤੇ ਮਾਨੋ, ਜੋ ਪ੍ਰਭ ਜਸ ਵਿਸਰਾਵੈ। ਯੋਗ ਵੀ ਉਹਦਾ ਸਫਲਾ ਨਹੀਂ, ਜੱਗ ਵੀ ਉਹਦੇ ਸਫਲੇ ਨਹੀਂ, ਜੋ ਮਹਾਰਾਜ ਦੇ ਜਸ ਨੂੰ ਭੁਲਾ ਦਿੰਦਾ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਜਿੰਨੇ ਕਰਮ ਉਪਾਸਨਾ ਆਦਿਕ ਹਨਗੇ, ਸਾਰਿਆਂ ਤੋਂ ਉੱਚਾ ਪਰਮੇਸ਼ਰ ਦਾ ਨਾਮ ਹੈ।
ਸਦਾ ਸਦਾ ਤਾ ਕੇ ਗੁਣ ਗਾਓ,
ਸਦਾ ਸਦਾ ਭਾਈ ਤਿਸ ਵਾਹਿਗੁਰੂ ਦੇ ਗੁਣਾਂ ਨੂੰ ਇੱਕ ਚਿੱਤ ਹੋ ਕੇ ਗਾਉਣਾ ਕਰੋ।
ਜਿਸ ਸਿਮਰਤ ਸਗਲਾ ਦੁਖ ਜਾਏ।
ਜਿਸ ਮਹਾਰਾਜ ਦਾ Simran ਕਰਨੇ ਕਰਕੇ ਸਾਰਾ ਹੀ ਗਰਭ ਦਾ ਦੁੱਖ ਚਲਿਆ ਗਿਆ ਹੈ। ਇੱਥੇ ਬਾਲਕ ਅਵਸਥਾ ਦਾ ਦੁੱਖ, ਕਿਸ਼ੋਰ ਅਵਸਥਾ ਦਾ ਦੁੱਖ, ਜਵਾਨੀ ਦਾ ਦੁੱਖ, ਬੁਢੇਪੇ ਦਾ ਦੁੱਖ, ਢਲਦੀ ਜਵਾਨੀ ਦਾ ਫਿਕਰਾਂ ਦਾ ਦੁੱਖ, ਸਾਰਾ ਮੌਤ ਦਾ ਦੁੱਖ ਸਾਰਾ ਹੀ ਚਲਿਆ ਜਾਂਦਾ ਹੈ।
ਸਰਬ ਸੂਖ ਬਸਹਿ ਮਨ ਆਏ,
ਸਾਰੇ ਸੁੱਖ ਮਨ ਚ ਆ ਕੇ ਵਸ ਜਾਂਦੇ ਹਨ। ਇੱਕ ਰਾਜੇ ਦੀ ਪਦਵੀ ਤੋਂ ਲਾ ਕੇ ਬ੍ਰਹਮਾ ਦੇ ਦਰਜੇ ਤੱਕ ਜਿੰਨੇ ਸੁੱਖ ਮੰਨੇ ਹੈ, ਗਿਆਰਾਂ ਪ੍ਰਕਾਰ ਦੇ ਸੁੱਖ ਮੰਨੇ ਹੈ, ਸਾਰੇ ਸੁੱਖ ਮਨ ਚ ਆ ਕੇ ਵਸ ਜਾਂਦੇ ਹਨ।
ਸਿਮਰ ਮਨਾ ਤੂੰ ਸਾਚਾ ਸੋਏ।
ਹੇ ਮੇਰੇ ਪਿਆਰੇ ਮਨੋ, ਸੱਚਾ ਪਰਮੇਸ਼ਵਰ ਹੈ, ਸੋ ਉਹਦੀ ਸੋਭਾ ਕਰ ਤੇ Simran ਕਰ, Kirtan ਕਰ, ਸੋ ਸਿਮਰਨੇ ਯੋਗ ਹੈ।
ਹਲਤ ਪਲਤ ਤੁਮਰੀ ਗਤ ਹੋਏ।
ਤੇਰੀ ਇਸ ਲੋਕ 'ਚ ਵੀ ਕਲਿਆਣ ਹੋ ਜਾਏਗੀ, ਪਲਤ ਪਰਲੋਕ 'ਚ ਵੀ ਤੇਰੀ ਮੁਕਤ ਹੋ ਜਾਏਗੀ।
ਰਹਾਉ। ਪੁਰਖ ਨਿਰੰਜਨ ਸਿਰਜਨਹਾਰ,
ਉਹ ਪੁਰਖ ਪੂਰਨ ਹੈ, ਨਿਰੰਜਨ ਮਾਇਆ ਕਾਲਖ ਤੋਂ ਰਹਿਤ ਹੈ।
ਜੀ ਸਿਰਜਨਹਾਰ,
ਰਚਣ ਵਾਲਾ ਸਾਰੀ ਸ੍ਰਿਸ਼ਟੀ ਦੇ ਤਾਈਂ ਉਹ ਪਰਮੇਸ਼ਰ।
ਜੀ ਜੰਤ ਦੇਵੈ ਆਹਾਰ।
ਸਾਰੇ ਜੀਵ ਹਨ ਜਿੰਨੇ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ, ਸੂਖਮ ਸਥੂਲ ਜੀਵ ਮਾਤਰ, ਸਭਨਾਂ ਨੂੰ ਆਹਾਰ ਰੋਜੀ ਦੇਣ ਵਾਲਾ ਹੈ।
ਕੋਟ ਖਤੇ ਖਿਨ ਬਖਸ਼ਨਹਾਰ,
ਕਰੋੜਾਂ ਜਨਮਾਂ ਦੇ ਜਿਹੜੇ ਖਤੇ ਗੁਨਾਹ ਹਨ, ਜਦੋਂ ਉਹਦੀ ਸ਼ਰਨ ਪੈ ਜਾਈਏ ਇੱਕ ਛਿਨ 'ਚ ਬਖਸ਼ਣ ਵਾਲਾ ਹੈ।
ਭਗਤ ਪਾਏ ਸਦਾ ਨਿਸਤਾਰ।
ਉਸ ਦੀ ਪ੍ਰੇਮਾ ਭਗਤੀ ਕਰਕੇ ਭਾਈ ਸਦਾ ਦੁਨੀਆ ਤੋਂ ਤਰਨਾ ਹੁੰਦਾ ਹੈ।
ਸਾਚਾ ਧਨ ਸਾਚੀ ਵਡਿਆਈ,
ਉਹਨਾਂ ਕੋਲੇ ਜਿਨ੍ਹਾਂ ਕੋਲੇ ਨਾਮ ਧਨ ਹੈ, ਉਹਨਾਂ ਨੂੰ ਕੋਲੇ ਸੱਚਾ ਧਨ ਹੈ। ਜਿਨ੍ਹਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੈ, ਸੱਚੀ ਵਡਿਆਈ ਹੈ ਉਹਨਾਂ
ਗੁਰ ਪੂਰੇ ਤੇ ਨਿਹਚਲ ਮਤ ਪਾਈ।
ਇਹ ਪੂਰਿਆਂ ਗੁਰਾਂ ਨੂੰ ਜਿਹੜੀ ਅਚਲ ਮੱਤ ਕਰ ਲਈ ਨਾ ਪਰਮੇਸ਼ਰ ਦੇ Simran ਵਿੱਚ ਤੇ ਸਰੂਪ ਦੀ ਸੁਖਿਆਤਤਾ 'ਚ, ਇਹ ਅਚਲ ਮੱਤ ਜਿਹੜੀ ਪਾ ਲਈ ਹੈ, ਇਹੋ ਹੀ ਧਨ ਹੈ ਤੇ ਇਹੋ ਹੀ ਸਾਰੀਆਂ ਵਡਿਆਈਆਂ ਹਨ।
ਕਰ ਕਿਰਪਾ ਜਿਸ ਰਾਖਨ ਹਾਰਾ,
ਕਿਰਪਾ ਕਰਨ ਹੈ ਜੀ,
ਕਰ ਕਿਰਪਾ ਜਿਸ ਰਾਖਨ ਹਾਰਾ,
ਕਿਰਪਾ ਕਰਕੇ ਜਿਸ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਆਪ ਹੈ,
ਤਾ ਕਾ ਸਗਲ ਮਿਟੈ ਅੰਧਿਆਰਾ।
ਉਹਦਾ ਜਿਹੜਾ ਅੰਧਿਆਰਾ ਗਿਆਨ ਦਾ ਪੜਦਾ ਸਾਰਾ ਮਹਾਰਾਜ ਦੀ ਕਿਰਪਾ ਨਾਲ ਮਿਟ ਜਾਂਦਾ ਹੈ।
ਪਾਰ ਬ੍ਰਹਮ ਸਿਉ ਲਾਗੂ ਧਿਆਨ,
ਉਸ ਦਾ ਮਨ ਭਾਈ ਪਰਮੇਸ਼ਰ ਦੇ ਨਾਲ ਚਿੱਤ ਦੀ ਬਿਰਤੀ ਦਾ ਧਿਆਨ ਜੁੜ ਜਾਂਦਾ ਹੈ।
ਪੂਰਨ ਪੂਰ ਰਹਿਓ ਨਿਰਬਾਨ।
ਉਹ ਪੂਰਨ ਪਰਮੇਸ਼ਰ ਆਕਾਸ਼ ਦੀ ਨਿਆਈਂ ਪੂਰਨ ਹੋ ਰਿਹਾ ਹੈ, ਪਰ ਬਾਣ ਬੰਧਨਾਂ ਤੋਂ ਰਹਿਤ ਹੈ, ਦੁੱਖਾਂ ਤੋਂ ਰਹਿਤ ਹੈ, ਆਦਤਾਂ ਤੋਂ ਰਹਿਤ ਹੈ। ਹੋ
ਭ੍ਰਮ ਭਉ ਮੇਟ ਮਿਲੇ ਗੋਪਾਲ।
ਜਿਨ੍ਹਾਂ ਦਾ ਗੁਰੂ ਸਾਹਿਬ ਨੂੰ ਭਰਮ ਮੇਟ ਦਿੱਤਾ ਹੈ, ਉਹਨਾਂ ਦਾ ਭੈ ਵੀ ਮੇਟਦਾ ਸਤ ਪ੍ਰਕਾਰ ਦਾ। ਗੋਪਾਲ ਪਰਮੇਸ਼ਰ ਦੇ ਨਾਲ ਉਹ ਮਿਲ ਗਏ ਹਨ।
ਨਾਨਕ ਕਉ ਗੁਰ ਭਏ ਦਇਆਲ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਨੇ, ਗੁਰੂ ਅਕਾਲ ਪੁਰਖ ਜੀ ਸਾਡੇ ਤੇ ਕਿਰਪਾਲੂ ਹੋਏ ਹਨ।
ਭੈਰਉ ਮਹੱਲਾ ਪੰਜਵਾ। ਜਿਸ ਸਿਮਰਤ ਮਨ ਹੋਏ ਪ੍ਰਗਾਸ,
ਇਹ ਭਾਈ ਮਹਾਰਾਜ ਦਾ Simran ਇਹੋ ਜਿਹਾ ਹੈ, ਜਿਸ ਪਰਮੇਸ਼ਰ ਦੇ Simran ਕਰਨੇ ਕਰਕੇ ਮਨ 'ਚ ਅਨੁਭਵ ਸਰੂਪ ਦਾ ਪ੍ਰਕਾਸ਼ ਹੋ ਜਾਂਦਾ ਹੈ, ਯਥਾਰਥ ਗਿਆਨ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਜਿਸ ਦਾ Simran ਕਰਨੇ ਕਰਕੇ।
ਮਿਟੈ ਕਲੇਸ਼ ਸੁਖ ਸਹਿਜ ਨਿਵਾਸ,
ਕਲੇਸ਼, ਅਵਿਦਿਆ, ਸਮਤਾ, ਰਾਗ, ਦ੍ਵੇਸ਼, ਅਭਿਨਿਵੇਸ਼ ਪੰਜ ਪ੍ਰਕਾਰ ਦੇ ਜੋਗੀਆਂ ਨੇ ਕਲੇਸ਼ ਮੰਨੇ ਹੈ, ਉਹ ਸਾਰੇ ਕਲੇਸ਼ ਮਿਟ ਜਾਂਦੇ ਹਨ।
ਸੁਖ ਸਹਿਜ ਨਿਵਾਸ।
ਸਹਿਜੇ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਚ ਨਿਵਾਸ ਟਿਕਾ ਹੋ ਜਾਂਦਾ ਹੈ, ਵਾਸ਼ਨਾ ਤੋਂ ਰਹਿਤ ਚਿੱਤ ਹੋ ਜਾਂਦਾ ਹੈ।
ਤਿਸੈ ਪ੍ਰਾਪਤ ਜਿਸ ਪ੍ਰਭ ਦੇ,
ਇਹ ਭਾਈ ਉਹਨੂੰ ਇਹ ਦਾਤ ਪ੍ਰਾਪਤ ਨਹੀਂ ਜਿਹਨੂੰ ਮਹਾਰਾਜ ਸਾਹਿਬ ਸਮਰੱਥ ਸਰਬ ਕਲਾ ਸਮਰੱਥ ਪਰਮੇਸ਼ਰ ਆਪ ਦਾਤ ਦਿੰਦਾ ਹੈ।
ਪੂਰੇ ਗੁਰ ਕੀ ਪਾਏ ਸੇਵ।
ਕਿਵੇਂ ਮਹਾਰਾਜ ਬਖਸ਼ਿਸ਼ ਕਰਦਾ ਹੈ, ਪੂਰਿਆਂ ਗੁਰਾਂ ਦੀ ਭਾਈ ਜੋ ਸੇਵਾ ਕਰਦਾ ਹੈ, ਉਹ ਸਤਿਗੁਰਾਂ ਦੇ ਪਾਸੋਂ ਇਹ ਦਾਤ ਨੂੰ ਪਾਉਂਦਾ ਹੈ।
ਸਰਬ ਸੁਖਾ ਪ੍ਰਭ ਤੇਰੋ ਨਾਉ,
ਹੇ ਵਾਹਿਗੁਰੂ ਸਮਰੱਥ, ਸਾਰੇ ਸੁੱਖਾਂ ਦੇ ਦੇਣ ਵਾਲਾ ਆਪ ਕਾ ਨਾਮ ਹੈ ਜੀ।
ਆਠ ਪਹਿਰ ਮੇਰੇ ਮਨ ਗਾਉ।
ਆਪਣੇ ਮਨ ਨੂੰ ਸਿੱਖਿਆ ਦਿੰਦੇ ਹਾਂ, ਹੇ ਮੇਰੇ ਮਨਾ, ਅੱਠੇ ਪਹਿਰ ਮਹਾਰਾਜ ਦੇ ਗੁਣ ਗਾਇਆ ਕਰ।
ਰਹਾਉ। ਜੋ ਇੱਛੈ ਸੋਈ ਫਲ ਪਾਏ,
ਜੋ ਜੋ ਭਾਈ ਇੱਛਾ ਕਰੇਗਾ ਉਸ ਉਹ ਸਰਬ ਫਲਾਂ ਨੂੰ ਪਾ ਲਏਗਾ, ਧਰਮ ਅਰਥ ਕਾਮ ਮੋਖ ਨੂੰ।
ਹਰ ਕਾ ਨਾਮ ਮਨ ਬਸਾਏ।
ਪਰਮੇਸ਼ਰ ਦੇ ਨਾਮ ਨੂੰ ਗੁਰਾਂ ਦੁਆਰਾ ਸਰਵਣ ਕਰਕੇ ਫਿਰ ਮੰਨਣ ਕਰ, ਫਿਰ ਮੰਨਣ ਕਰਕੇ ਮਨ 'ਚ ਵਸਾ ਕਮਾਈ ਕਰ।
ਆਵਨ ਜਾਨ ਰਹੇ ਹਰ ਧਿਆਏ।
ਜਿਨ੍ਹਾਂ ਨੂੰ ਪਰਮੇਸ਼ਰ ਨੂੰ ਧਿਆਇਆ ਹੈ, ਉਹਦਾ ਆਉਣਾ, ਜਨਮ ਧਾਰ ਕੇ ਤੇ ਮਰ ਕੇ ਜਾਣਾ, ਇਹ ਤੋਂ ਰਹਿਤ ਹੋ ਗਏ, ਜੰਮਣ ਮਰਨ ਤੋਂ ਬਾਹਰ ਹੋ ਗਏ ਹਨ ਮਹਾਂਪੁਰਖ।
ਭਗਤ ਪਾਏ ਪ੍ਰਭ ਕੀ ਲਿਵ ਲਾਏ।
ਜਿਹੜੇ ਪ੍ਰੇਮਾ ਭਗਤੀ ਕਰਦੇ ਹੈ, ਵਾਹਿਗੁਰੂ ਦੇ ਵਿੱਚ ਬਿਰਤੀ ਨੂੰ ਜੋੜਦੇ, ਲਿਵ ਲਾਉਂਦੇ ਹਨ ਆਸਰੇ ਆਪਣੇ ਚਿੱਤ ਨੂੰ,
ਬਿਨਸੇ ਕਾਮ ਕ੍ਰੋਧ ਅਹੰਕਾਰ।
ਉਹਨਾਂ ਦੇ ਕਾਮ ਦਾ ਫੁਰਨਾ ਵੀ, ਕ੍ਰੋਧ ਆਦਿਕ ਵੀ, ਹੰਕਾਰ ਆਦਿਕ ਸਾਰੇ ਔਗਣ ਨਾਸ ਹੋ ਗਏ।
ਟੂਟੇ ਮਾਇਆ ਮੋਹ ਪਿਆਰ।
ਜਿਹੜਾ ਮਾਇਆ ਦੇ ਮੋਹ ਦੇ ਪਿਆਰਾ ਬਣਿਆ ਹੋਇਆ ਸੀ, ਮਾਇਆ ਦੇ ਮੋਹ ਵੀ ਟੁੱਟ ਗਿਆ ਉਹਨਾਂ ਦੇ ਅੰਦਰੋਂ। ਜਿਹੜਾ ਪਿਆਰ ਆਪਸੀ ਸੰਬੰਧੀਆਂ ਨਾਲ, ਉਹ ਵੀ ਟੁੱਟ ਗਿਆ ਅਤੇ ਸੰਬੰਧੀ ਜਿਹੜੇ ਸੀ ਮੋਹ ਕਰਨ ਵਾਲੇ, ਉਹਨਾਂ ਦੇ ਉਹਨਾਂ ਦਾ ਮੋਹ ਵੀ ਛੱਡ ਦਿੱਤਾ ਅਤੇ ਆਪਦੇ ਦਿਲ 'ਚ ਜਿਹੜਾ ਮਾਇਆ ਦਾ ਪਿਆਰ ਸੀ ਉਹ ਵੀ ਟੁੱਟ ਗਿਆ, ਸੰਬੰਧੀਆਂ ਦਾ ਪਿਆਰ ਮੋਹ ਵੀ ਹਟ ਗਿਆ।
ਪ੍ਰਭ ਕੀ ਟੇਕ ਰਹਿ ਦਿਨ ਰਾਤ।
ਉਹ ਫਿਰ ਮਹਾਰਾਜ ਉਹ ਆਸਰੇ ਕਾਹਦੇ ਰਹਿੰਦਾ ਹੈ? ਕਹਿੰਦੇ ਨੇ ਵਾਹਿਗੁਰੂ ਦੀ ਓਟ ਦੇ ਆਸਰੇ ਰਾਤ ਦਿਨ ਰਹਿੰਦਾ ਹੈ।
ਪਾਰ ਬ੍ਰਹਮ ਕਰੇ ਜਿਸ ਦਾਤ।
ਜਿਨ੍ਹਾਂ ਦੇ ਤੇ ਮਹਾਰਾਜ ਸਾਹਿਬ ਪਾਰ ਬ੍ਰਹਮ ਵਿਦਿਆ ਦੀ, ਭਗਤੀ ਦੀ, ਆਪਦੀ ਸੇਵਾ ਟਹਿਲ ਦੀ, ਸਰਧਾ ਦੀ ਦਾਤ ਕਰ ਦਿੰਦਾ ਹੈ।
ਕਰਨ ਕਰਾਵਨ ਹਾਰ ਸੁਆਮੀ।
ਉਹ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ ਅਤੇ ਪ੍ਰੇਰ ਕੇ ਕਰਾਉਣ ਵਾਲਾ ਹੈ, ਸਾਰਿਆਂ ਦਾ ਮਾਲਕ ਹੈ।
ਸਗਲ ਘਟਾ ਕੇ ਅੰਤਰ ਜਾਮੀ।
ਸਾਰੀਆਂ ਘਟਾਂ ਸਰੀਰਾਂ ਦੇ ਅੰਦਰਲੀ ਜਾਣਨ ਵਾਲਾ, ਘਟ ਘਟ ਕੇ ਅੰਤਰ ਕੀ ਜਾਣਤ ਹੈ।
ਕਰ ਕਿਰਪਾ ਆਪਣੀ ਸੇਵਾ ਲਾਏ।
ਹੇ ਮਹਾਰਾਜ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਆਪਦੀ ਸੇਵਾ ਟਹਿਲ ਭਾਵ ਭਗਤੀ ਚ ਲਾਓ ਸਾਨੂੰ।
ਨਾਨਕ ਦਾਸ ਤੇਰੀ ਸਰਨਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਗੁਰਸਿੱਖਿਓ ਬੇਨਤੀ ਕਰ, ਮਹਾਰਾਜ ਮੈਂ ਆਪ ਕਾ ਦਾਸ ਆਪ ਦੀ ਸ਼ਰਨ ਹਾਂ।
ਭੈਰੋ ਮਹੱਲਾ ਪੰਜਵਾ। ਲਾਜ ਮਰੈ ਜੋ ਨਾਮ ਨ ਲੇਵੈ।
ਹੇ ਸਾਧ ਸੰਗਤ ਜੀ, ਹਜ਼ੂਰ ਫਰਮਾਉਂਦੇ ਐ, ਜੋ ਮਹਾਰਾਜ ਦਾ ਨਾਮ ਹੀ ਨਹੀਂ ਲੈ ਸਕਦਾ ਉਹ ਲੱਜਿਆ ਨਾਲ ਹੀ ਮਰਦਾ, ਨਾ ਸ਼ਰਮਿੰਦਾ ਹੋਣਾ ਪੈਂਦਾ ਉਹਨੂੰ ਲੋਕ ਪਰਲੋਕ ਦੇ ਵਿੱਚ। ਇਹੋ ਜਿਹਾ ਸ਼ਰਮ ਹੋਣਾ ਕਿ ਨਹੀਂ ਤੈਨੂੰ ਇਹੋ ਜਿਹਾ ਮਨੁੱਖਾ ਜਨਮ ਦਿੱਤਾ, ਜਿਸ ਵਾਹਿਗੁਰੂ ਨੇ ਤੇਰੇ ਤੇ ਐਡਾ ਉਪਕਾਰ ਕੀਤਾ, ਸਾਰੀ ਜੂਨ ਦਾ ਸਿਰੋਮਣੀ ਬਣਾਇਆ ਅਤੇ ਸਾਰੇ ਤੇਰੇ ਸ਼ੇਰ ਬਘੇਰੇ ਤੇਰੇ ਵੱਸ ਕੀਤੇ, ਸਾਰੀ ਲਿਆਕਤ ਤੈਨੂੰ ਦਿੱਤੀ, ਸਾਰੀ ਤੈਨੂੰ ਪਾਪ ਪੁੰਨ ਦੀ ਸਮਝ ਸੀ, ਇੰਨੀਆਂ ਦਾਤਾਂ ਨੂੰ ਪਾ ਕੇ ਫੇਰ ਮਹਾਰਾਜ ਦਾ ਨਾਮ ਨਹੀਂ ਲੈਂਦਾ, ਐਡਾ ਅਕਿਰਤ ਘਣ ਹੋ ਗਿਆ। ਇਸ ਪ੍ਰਕਾਰ ਸ਼ਰਮਿੰਦਗੀ ਨਾਲ ਹੀ ਉਹ ਮਰਦੇ ਹਨ ਫੇਰ, ਜੋ ਮਹਾਰਾਜ ਦਾ ਅੰਮ੍ਰਿਤ ਨਾਮ ਨਹੀਂ ਲੈਂਦੇ ਹਨ।
ਨਾਮ ਬਿਹੂਨ ਸੁਖੀ ਕਿਉ ਸੋਵੈ।
ਜੋ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਹਨ, ਉਹ ਸੁੱਖ ਨਾਲ ਕਿਵੇਂ ਬਿਰਾਜ ਸਕਦੇ ਹੈ? ਸੁੱਖ ਸਰੂਪ ਦੇ ਵਿੱਚ ਸਮਾਧੀ, ਨਿਰਵਿਕਲਪ ਸਮਾਧੀ ਲਾ ਕੇ ਕਿਵੇਂ ਸੌਣਗੇ? ਨਹੀਂ ਉਹਨਾਂ ਤੋਂ ਬਿਰਾਜਿਆ ਜਾਣਾ।
ਹਰ Simran ਛਾਡ ਪਰਮ ਗਤ ਚਾਹੈ।
ਜਿਹੜਾ ਭਾਈ ਮਹਾਰਾਜ ਦਾ ਭਜਨ ਛੱਡ ਕੇ ਪਰਮ ਗਤੀ ਕੈਵਲ ਮੁਕਤੀ ਨੂੰ, ਅਭੇਦਤਾ ਵਾਲੀ ਮੁਕਤੀ ਜਿਹੜੀ ਹੈ ਉਸ ਨੂੰ ਚਾਹੇ।
ਮੂਲ ਬਿਨਾ ਸਾਖਾ ਕਥਾ।
ਜਿਵੇਂ ਸਾਧ ਸੰਗਤ ਜੀ ਮੁੱਢ ਨਾ ਹੋਵੇ ਜਿਸ ਬਿਰਛ ਦਾ, ਉਹਦੀਆਂ ਡਾਹਲੀਆਂ ਕਿੱਥੇ ਨਿਕਲਣੀਆਂ। ਇਸੇ ਪ੍ਰਕਾਰ ਪਰਮੇਸ਼ਰ ਦਾ ਭਜਨ ਮੁੱਢ ਹੈ। ਇਹ ਮੁਕਤੀਆਂ ਵਗੈਰਾ ਦਾ ਸ਼ਲੋਕ ਸਮੀਪ ਸਜੂਜ ਸਰੂਪ ਸੁਜੁਜ ਆਦਿ ਇਹ ਤਾਂ ਡਾਹਲੀਆਂ ਹੈ ਭਜਨ ਤੋਂ ਮਗਰੋਂ। ਇਹ ਡਾਹਲੀਆਂ ਕਿੱਥੋਂ ਨਿਕਲਣਗੀਆਂ? ਜਿਨ੍ਹਾਂ ਨੂੰ ਪਰਮੇਸ਼ਰ ਦਾ ਭਜਨ ਨਹੀਂ ਮੁੱਢ ਰੂਪ ਦਾ ਮੂਲ ਰੂਪ ਦਾ ਕੀਤਾ, ਉਹਨਾਂ ਦੇ ਸਾਖਾਂ ਜਿਹੜੀਆਂ ਮੁਕਤ ਆਦਿਕ ਪ੍ਰਾਪਤ ਹੈ, ਇਹ ਡਾਹਲੀਆਂ ਸਮਝ ਲਓ ਕਿਵੇਂ ਪ੍ਰਾਪਤ ਹੋਣਗੀਆਂ, ਨਹੀਂ ਹੋਣੇ ਫਲ।
ਗੁਰ ਗੋਬਿੰਦ ਮੇਰੇ ਮਨ ਧਿਆਏ।
ਹੇ ਮੇਰੇ ਪਿਆਰੇ, ਮੂਲ ਬਿਨਾਂ ਸਾਖਾ ਕਥਾ ਹੈ, ਜੇ ਮੁੱਢ ਤੋਂ ਬਿਨਾਂ ਡਾਹਲੀਆਂ ਕਿੱਥੇ ਹੋ ਸਕਦੀਆਂ? ਇਸੇ ਪ੍ਰਕਾਰ ਨਿਸ਼ਚੇ ਤੋਂ ਬਿਨਾਂ, ਮੂਲ ਨਾਮ ਦੀ ਓਟ ਤੋਂ ਬਿਨਾਂ ਮੁਕਤ ਕਿਵੇਂ ਹੋ ਸਕੇਗੀ?
ਗੁਰ ਗੋਬਿੰਦ ਮੇਰੇ ਮਨ ਧਿਆਏ।
ਹੇ ਮੇਰੇ ਪਿਆਰੇ ਮਨਾ, ਗੁਰੂ ਅਕਾਲ ਪੁਰਖ ਵਾਹਿਗੁਰੂ ਆਪ ਹੈ, ਉਹਨਾਂ ਨੂੰ ਧਿਆਉਣਾ ਕਰ।
ਜਨਮ ਜਨਮ ਕੀ ਮੈਲ ਉਤਾਰੈ।
ਮਹਾਰਾਜ ਤੇਰੇ ਇੱਕ ਜਨਮ ਜਨਮ ਦੀ ਕੀ, ਅਨੇਕਾਂ ਜਨਮਾਂ ਜਨਮਾਂਤਰਾਂ ਦੀ ਜਿਹੜੀ ਤੇਰੇ ਅੰਦਰ ਪਾਪਾਂ ਦੀ ਮੈਲ ਪਈ ਹੋਈ ਹੈ, ਮਹਾਰਾਜ ਦੀ ਜੋ ਸ਼ਰਨ ਪਾਵੇਂਗਾ, ਜਿਵੇਂ ਲੋਹਾ ਕਿੰਨਾ ਜੰਗੀਲਾ ਹੋਵੇ, ਪਾਰਸ ਦੇ ਛੋਹ ਨਾਲ ਸੋਨਾ ਬਾਰਾਂ ਬੰਨੀ ਦਾ ਹੋ ਕੇ ਚਮਕਣ ਲੱਗ ਜਾਂਦਾ ਹੈ, ਇਉਂ ਤੇਰੀ ਜਨਮਾਂ ਜਨਮਾਂਤਰਾਂ ਦੀ ਮੈਲ ਮਹਾਰਾਜ ਉਤਾਰ ਦੇਣਗੇ
ਬੰਧਨ ਕਾਟ ਹਰ ਸੰਗ ਮਿਲਾਏ।
ਤੇ ਤੇਰੇ ਜੰਮਣ ਮਰਨ ਦੇ ਬੰਧਨ ਕੱਟ ਕੇ ਵਾਹਿਗੁਰੂ ਨਾਲ ਮੇਲ ਦੇਣਗੇ। ਇਹ ਜੇ ਗੁਰੂ ਸਾਹਿਬ ਜੀ ਹਨ।
ਰਹਾਉ। ਤੀਰਥ ਨਾਏ ਕਹਾਂ ਸੁਚ ਸੈਲ।
ਹੇ ਭਾਈ, ਜੇ ਤੀਰਥ ਤੇ ਇਸ਼ਨਾਨ ਕਰਾ ਦਈਏ, ਸੈਲ ਪੱਥਰ ਕਿੱਥੇ ਸੁੱਚਾ ਹੋ ਸਕਦਾ? ਪੱਥਰ ਤਾਂ ਭਾਰਾ ਹੀ ਰਹਿੰਦਾ, ਡੁੱਬਦਾ ਹੀ ਰਹਿੰਦਾ। ਜਿਹੜਾ ਪੱਥਰ ਆਪਦੇ ਗਲ ਨਾਲ ਬੰਨ੍ਹ ਲਏ, ਉਹਨੂੰ ਵੀ ਲੈ ਕੇ ਡੋਬ ਲੈਂਦਾ ਹੈ। ਇਸੇ ਪ੍ਰਕਾਰ
ਤੀਰਥ ਨਾਏ ਕਹਾਂ ਸੁਚ ਸੈਲ।
ਬਈ ਤੀਰਥਾਂ ਤੇ ਨਹਾ ਕੇ ਤੇ ਸੈਲ ਪੱਥਰ ਦੀ ਪੂਜਾ ਕਰਕੇ ਕਿਵੇਂ ਸੁੱਚਾ ਹੋ ਸਕੇਗਾ? ਜਿੰਨਾ ਚਿਰ ਵਿਸ਼ਿਆਂ ਦੀ ਵਾਸ਼ਨਾ ਨਹੀਂ ਮਿਟੀ ਤੇ ਪੱਥਰਾਂ ਦੀ ਪੂਜਾ ਕਰਦਾ ਹੈ ਤੇ ਤੀਰਥਾਂ ਤੇ ਨਹਾਉਣਾ, ਸੁੱਚਾ ਨਹੀਂ ਹੋ ਸਕੇਗਾ। ਇਉਂ ਕਿਉਂ ਸੁੱਚਾ ਹੋਣ ਦਾ ਤਾਂ ਇਹ ਤਰੀਕਾ ਹੀ ਨਹੀਂ ਹੈ। ਤੀਰਥ ਨਹਾਏ,
ਤੀਰਥ ਨਾਏ ਕਹਾਂ ਸੁਚ ਸੈਲ।
ਹਾਂਜੀ, ਤੀਰਥ ਨਹਾਏ ਨਾ ਭਾਈ ਗੁਰਦਾਸ ਨੇ ਕਿਹਾ, ਬਗਲਾ ਤਰਨ ਸਿੱਖਿਓ, ਤੀਰਥ ਨਹਾਏ ਨਾ ਪੱਥਰ ਤਰਿਆ। ਸੋ ਤੀਰਥਾਂ ਤੇ ਨਹਾ ਕੇ ਪੱਥਰ ਤਰਨ ਤਾਂ ਨਹੀਂ ਲੱਗ ਜਾਂਦਾ। ਇਸੇ ਪ੍ਰਕਾਰ
ਤੀਰਥ ਨਾਏ ਕਹਾ ਸੁਚ ਸੈਲ।
ਤੀਰਥਾਂ ਤੇ ਨਹਾ ਕੇ ਪੱਥਰ ਵਰਗਾ ਜਿੰਨਾ ਚਿਰ ਚਿੱਤ ਕਠੋਰ ਹੈ ਤੇਰਾ, ਪੱਥਰ ਇੱਕ ਕਠੋਰ ਹੁੰਦਾ, ਘੜੇ ਭੰਨਦਾ ਹੈ, ਇਵੇਂ ਚਿੱਤ ਲੋਕਾਂ ਦੇ ਦਿਖਾਉਣ ਗਿਝਿਆ ਹੋਇਆ ਹੈ। ਅਤੇ ਫੇਰ ਪੱਥਰ 'ਚ ਅੱਗ ਹੁੰਦੀ ਹੈ ਜੇ ਹਟਕਾਈਏ, ਐਂ ਈਰਖਾ ਰੂਪੀ ਤ੍ਰਿਸ਼ਨਾ ਰੂਪੀ ਅੱਗ ਹੈ ਤੇਰੇ ਅੰਦਰ, ਕਿਸ ਪ੍ਰਕਾਰ ਸੁੱਚਾ ਹੋ ਜਾਏਗਾ ਜਦੋਂ ਮਨ ਕਠੋਰ ਹੈ, ਕਠੋਰ ਬਾਣੀ ਵਾਲਾ ਹੈ, ਲੋਕਾਂ ਦੇ ਨਰਮ ਚਿੱਤਾਂ ਨੂੰ ਖਰਾਬ ਕਰਦਾ ਹੈ ਤੇ ਅੱਗ ਤੇਰੇ ਅੰਦਰ ਈਰਖਾ ਦੀ ਹੈ, ਕਿਵੇਂ ਸੁੱਚਾ ਹੋ ਜਾਏਗਾ? ਪੱਥਰ ਵਰਗਾ ਹੈ, ਪੱਥਰ ਦੀ ਪੂਜਾ ਕਰਨ ਵਾਲਾ ਪੱਥਰ ਹੀ ਹੋ ਗਿਆ। ਕਿਸ ਪ੍ਰਕਾਰ ਸੈਲ ਵਿਚਰਨਾ ਕਰੇਗਾ ਪਰਮੇਸ਼ਰ ਦੇ ਜੀ, ਉਹ ਸੁੱਚ ਪਵਿੱਤਰ ਰੂਪ ਪਰਮੇਸ਼ਰ ਹੈ, ਉਹਦੇ 'ਚ ਵਿਚਰਨਾ ਕਿਵੇਂ ਤੂੰ ਕਰੇਗਾ? ਤੇ ਕਿਸ ਪ੍ਰਕਾਰ ਸੈਲ ਸੁੱਚਾ ਕਿਵੇਂ ਹੋ ਸਕੇਗਾ? ਅਚਲ ਸਰੂਪ ਪਰਮੇਸ਼ਰ ਦੇ ਵਿੱਚ ਪਵਿੱਤਰ ਨਿਰਵਿਕਾਰ ਹੋ ਕੇ ਕਿਵੇਂ ਤੂੰ ਸੈਲ ਅਚਲ ਸਰੂਪ ਹੋ ਸਕੇਗਾ ਜੇ ਪਰਮੇਸ਼ਰ ਦਾ Simran ਨਹੀਂ ਕਰਦਾ ਤੀਰਥਾਂ ਤੇ ਨਹਾ ਕੇ? ਇਸ ਪ੍ਰਕਾਰ ਸੈਲ ਪੱਥਰ ਜਿਵੇਂ ਭਾਰੀ ਹੈ, ਭਾਰੀ ਸੁੱਚਾ ਤੂੰ ਪਵਿੱਤਰ ਕਿਵੇਂ ਹੋ ਸਕਦਾ ਹੈ ਤੀਰਥਾਂ ਤੇ ਨਹਾ ਕੇ ਜਿੰਨ ਚਿਰ ਵਾਸ਼ਨਾ ਨਹੀਂ ਮੇਟੀ? ਭਾਈ ਗੁਰਦਾਸ ਜੀ ਨੇ ਲਿਖਿਆ, ਦੁਰਮਤ ਮੈਲ ਨਾ ਉਤਰੈ ਕਿਉ ਤੀਰਥ ਨਹਾਈਐ।
ਮਨ ਕੋ ਵਿਆਪੈ ਹਉਮੈ ਮੈਲ।
ਮਨ ਦੇ ਤਾਈਂ ਭਾਵੇਂ ਹਉਮੈ ਦੀ ਮੈਲ ਸਗੋਂ ਤੈਨੂੰ ਵਿਆਪੀ ਲੱਗੀ ਰਹੇਗੀ।
ਕੋਟ ਕਰਮ ਬੰਧਨ ਕਾ ਮੂਲ।
ਕਰੋੜਾਂ ਕਰਮ ਕਰਕੇ ਵੇਖ ਲੈ, ਬੰਧਨ ਦਾ ਹੀ ਕਾਰਨ ਹੈ, ਜਿੰਨੇ ਕਰਮ ਕਰੇਗਾ ਉਹਨਾਂ ਦੀ ਹਉਮੈ ਹੀ ਪਈ ਰਹੂ ਤੇਰੇ।
ਹਰ ਕੇ ਭਜਨ ਬਿਨ ਬਿਰਥਾ ਪੂਲ।
ਹਰੀ ਦੇ ਭਜਨ ਤੋਂ ਬਿਨਾਂ ਜੋ ਕੋਈ ਕਰਦਾ ਬਿਰਥਾ ਹੀ ਹੈ। ਪੂਲ ਸਮੂਹ ਜਿੰਨਾ ਕਰਦਾ ਪੋਲਾ ਹੀ ਹੈ, ਪੋਲਾ ਹੀ ਪੋਲਾ ਹੈ, ਤੂੰ ਅੰਦਰੋਂ ਪੂਰਾ ਨਹੀਂ ਹੈ, ਨਿੱਗਰ ਨਹੀਂ ਬਣ ਸਕਦਾ। ਹਰ ਕੇ ਭਜਨ ਤੋਂ ਬਿਨਾਂ ਵਿਅਰਥ ਹੀ ਹੈ ਪੂਲ ਸਮੂਹ ਜਿਹੜੇ ਕਰਮ ਕਰਦਾ ਹੈ।
ਬਿਨ ਖਾਏ ਬੂਝੈ ਨਹੀਂ ਭੂਖ।
ਜਿਵੇਂ ਖਾਧੇ ਤੋਂ ਬਗੈਰ ਕਹੇ ਜੀ ਮੈਂ ਤ੍ਰਿਪਤ ਹਾਂ, ਖਾਧੇ ਬਿਨਾਂ ਭੁੱਖ ਤਾਂ ਨਹੀਂ ਨਾ ਬੁਝ ਸਕਦੀ। ਇਸੇ ਪ੍ਰਕਾਰ ਮਹਾਰਾਜ ਦਾ ਨਾਮ ਜਪੇ ਤੋਂ ਬਗੈਰ ਆਸ਼ਾ ਰੂਪੀ ਭੁੱਖ ਨਹੀਂ ਮਿਟ ਸਕਦੀ, ਤ੍ਰਿਸ਼ਨਾ ਦੀ ਤੇਹ ਨਹੀਂ ਲਹਿ ਸਕਦੀ। ਬਿਨਾਂ ਖਾਏ ਤੋਂ ਭੋਜਨ ਤੋਂ ਜਿਵੇਂ ਭੁੱਖ ਨਹੀਂ ਨਿਵਰਤ ਹੋ ਸਕਦੀ, ਇਵੇਂ ਵਾਹਿਗੁਰੂ ਦਾ Simran ਕਰੇ ਤੋਂ ਬਗੈਰ ਇਹ ਜੰਮਣ ਮਰਨ ਦੇ ਕਲੇਸ਼ਾਂ ਦੀ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ ਇਹ ਨਹੀਂ ਮਿਟ ਸਕਦੀ।
ਰੋਗ ਜਾਏ ਤਾਂ ਉਤਰੈ ਦੂਖ।
ਇਹ ਪੀੜਾ ਤਾਂ ਉਤਰਦੀ ਹੈ ਜੇ ਪਹਿਲਾਂ ਰੋਗ ਚਲਿਆ ਜਾਏ, ਜੇ ਰੋਗ ਨਾ ਜਾਏ ਤਾਂ ਪੀੜਾ ਤਾਂ ਬਣੀ ਰਹਿੰਦੀ ਹੈ। ਇਸੇ ਪ੍ਰਕਾਰ ਹਉਮੈ ਦਾ ਰੋਗ ਜੇ ਚੱਲਿਆ ਜਾਵੇ ਤਾਂ ਹੀ ਭਾਈ ਜੰਮਣ ਮਰਨ ਦਾ ਦੁੱਖ ਉਤਰ ਸਕਦਾ ਹੈ।
ਕਾਮ ਕ੍ਰੋਧ ਲੋਭ ਮੋਹਿ ਵਿਆਪਿਆ।
ਤੂੰ ਤਾਂ ਕਾਮ ਦੇ ਫੁਰਨੇ 'ਚ, ਕ੍ਰੋਧ ਦੇ ਫੁਰਨੇ 'ਚ, ਲੋਭ ਤੇ ਮੋਹ ਵਿੱਚ ਵਿਆਪਾ ਲੱਗਾ ਹੀ ਰਹਿਣਾ ਹੈ ਹਰ ਵਕਤ।
ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ।
ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ ਇਹ ਬੰਦਿਆ, ਉਸ ਵਾਹਿਗੁਰੂ ਦਾ ਤਾਂ ਜਾਪ ਹੀ ਨਹੀਂ ਕੀਤਾ, ਐਡਾ ਬੇਸਮਝ ਹੈ।
ਧੰਨ ਧੰਨ ਸਾਧ ਧੰਨ ਹਰਿ ਨਾਮ।
ਧੰਨ ਵਾਹਿਗੁਰੂ ਦੇ ਸੰਤ ਹਨ ਜੋ ਜਪਦੇ ਹੈ। ਧੰਨ ਮਹਾਰਾਜ ਸਾਹਿਬ ਦਾ ਨਾਮ ਹੈ ਜੋ ਜੀਆਂ ਦੀ ਕਲਿਆਣ ਕਰਦਾ ਹੈ।
ਆਠ ਪਹਿਰ ਹਰ ਕੀ ਆਠ ਪਹਿਰ Kirtan ਗੁਣ ਗਾਓ।
ਔਰ ਧੰਨ ਸਾਧ ਸੰਗਤ ਹੈ ਜੋ ਅੱਠੇ ਪਹਿਰ Kirtan ਕਰਦੇ ਹੈ। ਤੇ ਧੰਨ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਪਰਮੇਸ਼ਰ ਦਾ ਨਾਮ ਹੈ ਜੋ ਗੁਣ ਗਾਉਣ ਵਾਲੇ ਨੂੰ ਨਿਹਾਲ ਕਰ ਦਿੰਦਾ ਹੈ।
ਧੰਨ ਹਰ ਭਗਤ ਧੰਨ ਕਰਨੈ ਹਾਰ।
ਧੰਨ ਮਹਾਰਾਜ ਦੇ ਭਗਤ ਹੈ, ਧੰਨ ਮਹਾਰਾਜ ਦੀ ਭਗਤੀ ਹੈ, ਧੰਨ ਆਪਦੇ ਭਗਤਾਂ ਨੂੰ ਕਰਨ ਵਾਲੇ ਭਗਤ ਹੈ ਜਿਹੜੇ, ਉਹ ਵੀ ਧੰਨਤਾ ਦੇ ਯੋਗ ਹੈ।
ਸਰਨ ਨਾਨਕ ਪ੍ਰਭ ਪੁਰਖ ਅਪਾਰ।
ਅਪਾਰ ਜੋ ਪਰਮੇਸ਼ਰ ਹੈ ਉਸ ਪੂਰਨ ਵਾਹਿਗੁਰੂ ਦੀ ਸ਼ਰਨ ਲਈ ਹੈ। ਧੰਨ ਹਨ ਉਹ ਪੁਰਖ ਸੰਸਾਰ ਵਿੱਚ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ ਗਏ ਉਹ।